ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਪਰਮਾਤਮਾ ਦੀ ਕਿਰਪਾ ਨਾਲ। ਅਸੀਂ ਵੀ ਟਣਾ ਟਾਣਾ ਅਤੇ ਅਸੀਂ ਆ ਗਏ ਤੁਹਾਡੀ ਕਚਹਿਰੀ ਵਿੱਚ ਅਤੇ ਲੋਕ ਗੀਤਾਂ ਦੀ ਪਟਾਰੀ ਚੋਂ ਸੋਹਣਾ ਜਿਹਾ ਇੱਕ ਲੋਕ ਗੀਤ ਲੈ ਕੇ। ਇਹ ਜਿਹੜਾ ਗੀਤ ਹੈ, ਇਹ ਇੱਕ ਕੁੜੀ ਦੇ ਮਾਂ ਬਾਪ ਤਾਂ ਤੁਰ ਜਾਂਦੇ ਨੇ, ਫਿਰ ਉਹ ਕੁੜੀਆਂ ਨੂੰ ਫਿਰ ਪੇਕੇ ਘਰ ਤਾਂ ਭੁੱਲਦਾ ਨਹੀਂ, ਉਹ ਤਾਂ ਸਤਾਉਂਦੀ ਰਹਿੰਦੀ ਹੈ ਯਾਦ। ਮੇਰੇ ਭਰਾਵਾਂ ਨੂੰ ਤਾਂ ਬਹੁਤ ਹੀ ਵੱਧ ਹੱਦ ਤੋਂ ਵੱਧ ਪਿਆਰ ਕਰਦੀਆਂ ਨੇ, ਹੈ ਨਾ। ਫਿਰ ਉਹ ਆਪਣੀ ਭਰਜਾਈ ਅਤੇ ਭਰਾ ਨੂੰ, ਭਰਜਾਈ ਨੂੰ ਅਸਲ ਬਹੁਤਾ ਕਹਿੰਦੀ ਹੈ ਬਈ ਤੂੰ ਮੈਨੂੰ ਝਿੜਕੀ ਨਾ, ਹੁਣ ਮੈਂ ਤੈਨੂੰ ਮਾਂ ਹੀ ਬਣਾਇਆ ਹੋਇਆ, ਹੈ ਨਾ। ਉਹ ਬੜੀ ਬੇਨਤੀਆਂ ਕੁੜੀ ਦੀਆਂ ਨੇ ਇਹਦੇ ਵਿੱਚ ਕਰੀਆਂ ਹੋਈਆਂ ਅਤੇ ਉਹ ਤੁਸੀਂ ਸੁਣਿਓ। ਅਤੇ ਲਓ, ਜਿਹੜਾ ਮੈਂ ਨੁਕਤਾ ਪਾਉਂਗੀ ਉਹ ਹੈਗਾ ਬਈ ਕੱਲ੍ਹ ਵੀ ਮੈਨੂੰ ਕਿਸੇ ਨੇ ਮੈਂ ਵਾਰੀ ਵਾਰੀ ਦੱਸਿਆ ਵੀ ਕਹਿੰਦੇ ਪੇਟ ਆਪਣਾ ਕਮਰ ਦਰਦ ਤੋਂ ਮੁਕਤੀ ਪਾਓ, ਹੈ ਨਾ। ਉਹ ਉਹ ਕਹਿੰਦੇ ਜੀ ਸਾਨੂੰ ਦੁਬਾਰਾ ਦੱਸੋ। ਲਓ ਫਿਰ ਅੱਜ ਮੈਨੂੰ ਦੁਬਾਰਾ ਅੱਜ ਦੱਸਣਾ ਹੀ ਪਊਗਾ, ਹੈ ਤਾਂ ਮਾਮੂਲੀ ਜਿਹਾ ਉਹ ਵੀ, ਹੈ ਨਾ। ਅਤੇ ਮੈਂ ਉਹ ਤੁਹਾਨੂੰ ਇਸ ਤੋਂ ਬਾਅਦ ਹੀ ਪਾਉਂਗੀ। ਅਤੇ ਹੁਣ ਤੁਸੀਂ ਕਲਮ ਦਵਾਤ ਲੈ ਕੇ ਬੈਠ ਜਿਓ। ਹੈ ਤਾਂ ਉਹ ਛੋਟਾ ਜਿਹਾ ਹੀ, ਪਰ ਪਤਾ ਨਹੀਂ ਉਹਨਾਂ ਨੂੰ ਕਿਉਂ ਨਹੀਂ ਵਾਰੀ ਵਾਰੀ ਕਹਿੰਦੇ ਜੀ ਸਾਨੂੰ ਦੁਬਾਰਾ ਫੇਰ ਇੱਕ ਵਾਰੀ ਪਾ ਦਿਓ। ਅਤੇ ਫਿਰ ਮੈਂ ਅੱਜ ਇਹਨੂੰ ਦੁਬਾਰਾ ਹੀ ਰਿਪੀਟ ਕਰੂੰਗੀ, ਹੈ ਨਾ। ਅਤੇ ਲਓ ਮਾਣੋ ਹੁਣ ਇਸੇ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਉਹ ਤਾਂ ਭਾਵੁਕ ਕਰਨ ਵਾਲਾ ਹੀ ਹੈ ਗੀਤ, ਹੈ ਨਾ। ਅਤੇ ਫਿਰ ਚਲੋ ਜੋ ਵੀ ਵਾਪਰਦਾ ਉਹ ਤਾਂ ਫਿਰ ਆਪਾਂ ਨੂੰ, ਹੈ ਨਾ, ਤੁਹਾਨੂੰ ਉਹੀ ਇਹਨਾਂ ਵਿੱਚ ਪਰੋਇਆ ਹੋਇਆ ਗੀਤਾਂ ਦੇ ਵਿੱਚ ਇਹ ਸ਼ਬਦ ਸਾਰੇ। ਅਤੇ ਲੈ ਸੁਣਿਓ, ਮਾਣੋ ਇਸ ਗੀਤ ਦਾ ਆਨੰਦ। ਮਾਂ ਪਿਓ ਮੇਰਾ ਤੁਰ ਗਿਆ ਨੀ ਬਾਬੋ, ਜਿਉਂਦਾ ਰਹੇ ਅੰਮਾ ਜਾਇਆ ਨੀ ਬਾਬੋ ਮੈਨੂੰ ਨਾ ਝਿੜਕੀ, ਨੀ ਬਾਬੋ ਮੈਨੂੰ ਨਾ ਝਿੜਕੀ, ਮੈਂ ਤਾਂ ਤੈਨੂੰ ਹੀ ਅਮੜੀ ਬਣਾਇਆ ਨੀ ਬਾਬੋ ਮੈਨੂੰ ਨਾ ਝਿੜਕੀ, ਮੈਂ ਤਾਂ ਤੈਨੂੰ ਹੀ ਅਮੜੀ ਬਣਾਇਆ। ਹੱਸ ਹੱਸ ਕੇ ਬੁਲਾ ਲਈ ਬਾਬੋ, ਨਾ ਦੇਵੀਂ ਭਾਵੇਂ ਤੂੰ ਸੂਟ ਕੂੜੇ, ਮਾਂ ਜਿਉਂਦੀ ਹੁੰਦੀ ਸੀ ਮੈਂ ਤਾਂ ਨੀ ਆ ਕੇ ਖੋਲ ਲੈਂਦੀ ਸੀ ਸੰਦੂਕ ਕੁੜੇ। ਮਨ ਮਰਜੀ ਦਾ ਨੀ ਪਾਇਆ ਨੀ ਬਾਬੋ ਮੈਨੂੰ ਨਾ ਝਿੜਕੀ, ਨੀ ਬਾਬੋ ਮੈਨੂੰ ਨਾ ਝਿੜਕੀ, ਮੈਂ ਤਾਂ ਤੈਨੂੰ ਹੀ ਅੰਮੜੀ ਬਣਾਇਆ। ਨੀ ਬਾਬੋ ਮੈਨੂੰ ਨਾ ਝਿੜਕੀ, ਮੈਂ ਤਾਂ ਤੈਨੂੰ ਹੀ ਅੰਮੜੀ ਬਣਾਇਆ। ਜੁਗੋ ਜੁਗ ਤੁਸੀਂ ਰਹੋ ਜਿਉਂਦੇ, ਤੂੰ ਤੇ ਮੇਰਾ ਸੋਹਣਾ ਵੀਰ। ਥੋਡੀ ਚਟਣੀ ਲੱਗਦੀ ਨੀ ਬਾਬੋ, ਮੈਨੂੰ ਤਾਂ ਮਿੱਠੜਾ ਨੀ ਸੀਰਾ। ਰੱਬ ਨੇ ਮੇਰੇ ਬਾਬਲ ਦੇ ਘਰ ਵਿੱਚ ਵੀਰੇ ਦਾ ਬੂਟਾ ਨੀ ਲਾਇਆ। ਨੀ ਬਾਬੋ ਮੈਨੂੰ ਨਾ ਝਿੜਕੀ, ਨੀ ਬਾਬੋ ਮੈਨੂੰ ਨਾ ਝਿੜਕੀ, ਮੈਂ ਤਾਂ ਤੈਨੂੰ ਹੀ ਅੰਮੜੀ ਬਣਾਇਆ। ਨੀ ਬਾਬੋ ਮੈਨੂੰ ਨਾ ਝਿੜਕੀ, ਮੈਂ ਤਾਂ ਤੈਨੂੰ ਹੀ ਅੰਮੜੀ ਬਣਾਇਆ। ਮਿਲਣ ਮੈਨੂੰ ਜਦੋਂ ਆਵਾਂ ਨੀ ਬਾਬੋ, ਮੈਂ ਫੋਲੀ ਨਾ ਸਮਾਵਾਂ, ਕਿੱਥੇ ਉਠਾਵਾਂ ਮੈਂ, ਕਿੱਥੇ ਬਹਾਵਾਂ? ਜੋ ਕੁਝ ਮੇਰਾ ਮੰਗੇ ਭਤੀਜਾ, ਓਹੀਓ ਹੀ ਚੀਜ਼ ਖਵਾਵਾਂ। ਤੁਹਾਨੂੰ ਦੇਖ ਕੇ ਭਾਬੀ ਮੈਂ ਤਾਂ ਬਹੁਤਾ ਹੀ ਚਾਅ ਨੀ ਚੜ੍ਹਾਇਆ। ਨੀ ਭਾਬੋ ਮੈਨੂੰ ਨਾ ਝਿੜਕੀ, ਮੈਂ ਤਾਂ ਤੈਨੂੰ ਹੀ ਅੰਮੜੀ ਬਣਾਇਆ। ਨੀ ਭਾਬੋ ਮੈਨੂੰ ਨਾ ਝਿੜਕੀ, ਮੈਂ ਤਾਂ ਤੈਨੂੰ ਹੀ ਅੰਮੜੀ ਬਣਾਇਆ। ਤੁਹਾਡੀਆਂ ਹੀ ਸਿਫਤਾਂ ਕਰਦੀ ਨੀ ਭਾਬੋ, ਮੈਂ ਤਾਂ ਕਦੇ ਨਾ ਨੀ ਥੱਕਦੀ। ਜਦੋਂ ਮੈਂ ਪੇਕੇ ਮਿਲਣ ਨੂੰ ਆਵਾਂ, ਭੱਜ ਕੇ ਭਤੀਜੇ ਨੂੰ ਚੱਕਦੀ। ਰਹਿਣ ਵਾਲੇ ਕੱਪੇ ਨੇ ਨੀ ਭਾਬੋ, ਸੱਚਾ ਹੀ ਗੀਤ ਸੁਣਾਇਆ। ਨੀ ਭਾਬੋ ਮੈਨੂੰ ਨਾ ਝਿੜਕੀ, ਨੀ ਭਾਬੋ ਮੈਨੂੰ ਨਾ ਝਿੜਕੀ, ਮੈਂ ਤਾਂ ਤੈਨੂੰ ਹੀ ਅੰਮੜੀ ਬਣਾਇਆ। ਨੀ ਭਾਬੋ ਮੈਨੂੰ ਨਾ ਝਿੜਕੀ, ਮੈਂ ਤਾਂ ਤੈਨੂੰ ਹੀ ਅੰਮੜੀ ਬਣਾਇਆ।
ਲਓ ਜੀ, ਗੀਤ ਹੋਇਆ ਪੂਰਾ। ਗੀਤ ਤਾਂ ਬਹੁਤ ਭਾਵੁਕ ਕਰ ਦਿੰਦਾ ਅਤੇ ਤੁਸੀਂ ਸਾਰੇ ਸਮਝ ਹੀ ਹੋਵੋਗੇ। ਅਤੇ ਫਿਰ ਕੁੜੀਆਂ ਵਿਚਾਰੀਆਂ ਕੀ ਕਰਨ, ਜੇ ਕੋਈ ਚੰਗੀ ਭਰਜਾਈ ਹੁੰਦੀ ਆ ਤਾਂ ਵਧੀਆ ਮਿਲਾਪ ਬਣਿਆ ਰਹਿੰਦਾ। ਮੈਂ ਤਾਂ ਕਹਿੰਦੀ ਹਾਂ ਸਾਰੇ ਪਤਾ ਨਹੀਂ ਇੱਥੇ ਕਿੰਨੇ ਕੁ ਚਿਰ ਦੀ ਜ਼ਿੰਦਗੀ ਆ, ਮਿਲ ਕੇ ਰਿਹਾ ਕਰੋ ਸਾਰੇ। ਮੇਰੀ ਤਾਂ ਸਾਰਿਆਂ ਨੂੰ ਇਹ ਅਪੀਲ ਹੈ, ਹੈਂ ਜੇ ਇੱਕ ਦੂਜੇ 'ਚ ਕੋਈ ਨੁਕਸ ਹੁੰਦਾ, ਉਹਨੂੰ ਬੈਠ ਕੇ ਸਮਝਾ ਲਓ, ਹੈ ਨਾ। ਪਰ ਰਿਸ਼ਤੇ ਨਹੀਂ ਬਣਦੇ ਹੁੰਦੇ ਅਤੇ ਪੈਸਾ ਬਣ ਜਾਂਦਾ, ਰਿਸ਼ਤੇ ਨਹੀਂ ਬਣਦੇ। ਜੇ ਰਿਸ਼ਤੇ ਇੱਕ ਵਾਰੀ ਕੜੱਤਣ ਪੈ ਗਈ, ਫਿਰ ਰਿਸ਼ਤੇ ਉਹ ਨਹੀਂ ਬਣਦੇ, ਹੈ ਨਾ। ਮਿਲਾਉਂਦਾ ਕੋਈ ਨਹੀਂ, ਲੋਕ ਹੱਸਦੇ ਨੇ। ਇਸ ਕਰਕੇ ਬੇਨਤੀ ਹੈ ਇਹ ਸਾਰੇ ਰਲ ਮਿਲ ਕੇ ਰਿਹਾ ਕਰੋ ਅਤੇ ਇੱਕ ਦੂਜੇ ਸਹਿਣ ਸ਼ਕਤੀ ਰੱਖਿਆ ਕਰੋ ਥੋੜ੍ਹੀ ਮੋਟੀ, ਹੈ ਨਾ। ਅਤੇ ਲਓ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਉਹ ਮੈਂ ਤਾਂ ਕੱਲ੍ਹ ਪਰਸੋਂ ਹੀ ਪਾਇਆ ਸੀ ਸ਼ਾਇਦ ਇਹ, ਮੈਂ ਕਹਿੰਦੇ ਜੀ ਸਾਨੂੰ ਕਮਰ ਦਰਦ ਦਾ ਦੁਬਾਰਾ ਫੇਰ ਦੱਸੋ, ਜਿਵੇਂ ਪਹਿਲਾਂ ਉਹ ਨਸਾਂ ਬਲੋਕ ਬਾਰੇ ਭੈਣ ਕਹਿੰਦੀ ਮੈਨੂੰ ਪਤਾ ਨਹੀਂ ਲੱਗਿਆ। ਅਤੇ ਮੈਂ ਨਾਲੇ ਕਹਿੰਦੀ ਹੁੰਦੀ ਹਾਂ ਵੀ ਵਾਰੀ ਵਾਰੀ ਤੁਸੀਂ ਮੈਨੂੰ ਨਾ ਪੁੱਛਿਓ, ਆਹ ਦੇਖ ਲਿਆ ਕਰੋ। ਅਤੇ ਪਰ ਫੇਰ ਮੈਂ ਕਹਿੰਦੀ ਹਾਂ ਵੀ ਚੱਲ ਤੇਰਾ ਕਿਹੜਾ ਮੁੱਲ ਲੱਗਦਾ ਹੈ ਨਾ, ਅਤੇ ਚੱਲ ਤੂੰ ਦੁਬਾਰਾ ਫੇਰ ਦੱਸ ਦੇ। ਜਦੋਂ ਫਿਰ ਮੇਰੇ ਕੋਲ ਹੁਣ ਜੇ ਡਾਇਰੀ ਨਹੀਂ ਹੁੰਦੀ, ਫਿਰ ਉਹਨੂੰ ਡਾਇਰੀ ਫਰੋਲਣੀ ਪੈਂਦੀ ਹੈ, ਮੈਂ ਭੁੱਲ ਜਾਂਦੀ ਹਾਂ ਕਿਉਂਕਿ ਨੁਕਤੇ ਬਹੁਤੇ ਪਾਉਂਦੀ ਹਾਂ। ਅਤੇ ਲਓ ਸੁਣੋ, ਇਹ ਕਮਰ ਦਰਦ ਤੋਂ ਮੁਕਤੀ ਪਾਓ, ਜਮੀ ਸੌਖਾ ਅਤੇ ਕੋਈ ਔਖਾ ਨਹੀਂ, ਅਤੇ ਹਰ ਨਾਲੇ ਨਾਲੇ ਸਾਰੇ ਜਮਾਂ ਤੁਸੀਂ ਇਹ ਦਰਦ ਠੀਕ ਹੁੰਦਾ ਕਮਰ ਦਾ। ਪਤਾ ਕੀ ਹੈ, ਸਰ੍ਹੋਂ ਦਾ ਤੇਲ ਲੈਣਾ ਤੁਸੀਂ ਪੰਜਾਹ ਗ੍ਰਾਮ। ਕਿੰਨਾ ਲੈਣਾ ਤੇਲ? ਪੰਜਾਹ ਗ੍ਰਾਮ। ਬਦਾਮ ਦਾ ਤੇਲ ਦੋ ਸੌ ਗ੍ਰਾਮ। ਦੋਹਾਂ ਨੂੰ ਮਿਕਸ ਕਰ ਲਓ ਅਤੇ ਕਮਰ 'ਤੇ ਮਲੋ, ਹਰ ਹਾਲਤ ਆਰਾਮ ਆਊ ਤਤਕਾਲ। ਜਦੋਂ ਹੁਣ ਦਰਦ ਹੋ ਵੀ ਰਿਹਾ ਨਾ, ਕਮਰ ਦੁਖਦੀ ਆ, ਤੁਸੀਂ ਪਾ ਕੇ ਥੋੜ੍ਹਾ ਜਿਹਾ ਉਹਨੂੰ ਮਲ ਕੇ ਪੈ ਜਾਓ ਅਤੇ ਉਹਦੀ ਤੁਹਾਨੂੰ ਰਾਹਤ ਮਿਲੂਗੀ। ਅਤੇ ਲਓ ਇਹ ਦੋ ਸੌ ਅਤੇ ਇਹ ਢਾਈ ਸੌ ਗ੍ਰਾਮ ਹੀ ਬਣ ਗਿਆ ਨਾ ਪੂਰਾ। ਇਹ ਢਾਈ ਸੌ ਗ੍ਰਾਮ ਤੇਲ ਮਲਦੇ ਮਲਦੇ ਰੋਜ਼ ਮਲੋ ਅਤੇ ਪਰਮਾਤਮਾ ਭਲੀ ਕਰੂ, ਮੁੜ ਕੇ ਤੁਹਾਡੀ ਢੂਹੀ ਨਹੀਂ ਦੁਖੂਗੀ। ਉਹਦਾ ਕੋਈ ਭਾਰ ਚੱਕ ਲਿਆ, ਕੋਈ ਇੱਧਰ ਉੱਧਰ ਪੈਰ ਹੋ ਗਿਆ, ਕਦੇ ਹੋ ਜਾਂਦਾ ਤਾਂ ਬਸ ਇਹ ਇਹੀ ਤੇਲ ਲਾਓ ਅਤੇ ਤੁਹਾਨੂੰ ਲੱਖਾਂ ਦੀ ਦਵਾਈ ਦਾ ਇਹ ਕੰਮ ਕਰੂਗਾ। ਮਹਾਂਪੁਰਸ਼ਾਂ ਦੀਆਂ ਦੱਸੀਆਂ ਚੀਜ਼ਾਂ ਤੁਹਾਡੇ ਕੋਲ ਪਹੁੰਚਾਉਂਦੀ ਹਾਂ ਅਤੇ ਇਹਨੂੰ ਜ਼ਰੂਰ ਅਜਮਾ ਕੇ ਜ਼ਰੂਰ ਦੇਖੋ, ਹੈ ਨਾ। ਜੇ ਤੁਹਾਨੂੰ ਨਹੀਂ ਕੋਈ ਤਕਲੀਫ, ਦੂਜੇ ਭੈਣ ਭਾਈ ਨੂੰ ਦੱਸੋ, ਹੈ ਨਾ। ਮੈਂ ਤਾਂ ਤੁਹਾਡੇ ਕੋਲੇ ਪਹੁੰਚਾ ਦਿੰਦੀ ਹਾਂ, ਅੱਗੇ ਤੁਸੀਂ ਵਰਤਣਾ ਤੁਸੀਂ ਹੈ ਅਤੇ ਫਲ ਉਹਨੇ ਮੇਰੇ ਪਰਮਾਤਮਾ ਨੇ ਦੇਣਾ ਅਤੇ ਦੱਸ ਦੱਸੂ ਤੁਹਾਡੇ ਕੋਲ ਪਹੁੰਚਾਉਣ ਜ਼ਰੂਰ ਆਊਂ। ਅਤੇ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।